ਲੰਬੇ ਲੰਜੇ ਕੱਦ, ਚੌੜੀਆਂ ਨੇ ਛਾਤੀਆਂ, ਗੱਟ ਗੱਟ ਪੀਂਦੇ ਲੱਸੀ ਦੀਆਂ ਚਾਟੀਆਂ, ਛਿੰਝ ਤੇ ਕਬੱਡੀ 'ਚ ਦਿਖਾਉਂਦੇ ਜ਼ੋਰ ਵੀ। ਸਤਿ ਸ਼੍ਰੀ ਅਕਾਲ ਜੀ, ਮੈਂ ਬੂਟਾ ਸਿੰਘ ਲੱਦੜ, ਤੁਸੀਂ ਦੇਖ ਰਹੇ ਹੋ ਦਾ KHANNA TV। ਮੈਂ ਬੂਟਾ ਸਿੰਘ ਲੱਦੜ ਅੱਜ ਪਹੁੰਚ ਕੇ ਪਿੰਡ ਗਗੜੇ ਦੇ ਵਿੱਚ ਗੱਲਬਾਤ ਕਰਾਂਗੇ। ਅੱਜ ਇੱਥੇ ਦਾ ਇੱਕ ਨੌਜਵਾਨ ਆ, ਕਬੱਡੀ ਪਲੇਅਰ ਵੀ ਆ, ਅੱਜ ਕੱਲ੍ਹ ਪ੍ਰਮੋਟਰ ਵੀ ਆ। ਚੱਲਦੇ ਆ ਉਹਦੇ ਘਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਆਹੀ ਪਿੰਡ ਆ ਤੇਰਾ? ਔਰ ਜੋਨੀ ਗਗੜੇ ਦਾ ਘਰ ਕਿਹੜਾ? ਉਹ ਸਾਹਮਣੇ ਵਾਲਾ ਜਿਹੜਾ ਕਬੱਡੀ ਪਲੇਅਰ ਆ?
ਹਾਂ ਜੀ, ਕਬੱਡੀ ਪਲੇਅਰ ਬਹੁਤ ਵਧੀਆ ਬੰਦਾ।
ਅੱਛਾ, ਵਧੀਆ ਪਲੇਅਰ ਆ ਹੈ। ਚੱਲ ਠੀਕ ਆ।
ਉਧਰ ਜੋਨੀ ਗਗੜਾ ਸਾਡਾ ਵੀਰ ਪੁੱਜਾ ਸਾਡੇ ਦਰਮਿਆਨ, ਕਬੱਡੀ ਦਾ ਕਹਿੰਦੇ ਪ੍ਰਸਿੱਧ ਪ੍ਰਮੋਟਰ ਬਣ ਗਿਆ ਹੈ।
ਤੇ ਜੀ ਅੱਜ ਕੱਲ੍ਹ ਤਾਂ ਬਾਹਰ ਨੂੰ ਜਾਣ ਲੱਗ ਗਏ, ਟ੍ਰੈਂਡ ਹੀ ਬਣ ਗਿਆ।
ਹਾਂਜੀ, ਟ੍ਰੈਂਡ ਬਣ ਗਿਆ ਜੀ। ਇਹ ਕਬੱਡੀ ਬਹੁਤ ਘੱਟ ਖੇਲਣ ਦਾ ਜਾਂ ਕਬੱਡੀ ਦੇ ਪਿੱਛੇ ਬਹੁਤ ਜ਼ਿਆਦਾ ਹਟਣ ਦਾ ਪੰਜਾਬੀਆਂ ਦਾ ਇਹੀ ਕਾਰਨ ਆ ਜੀ ਵੀ ਉਹ ਟ੍ਰੈਂਡ ਬਣ ਗਿਆ, ਆਈਲੈਟਸ ਕਰਦੇ ਨੇ ਅਤੇ ਬਾਹਰ ਚਲੇ ਜਾਂਦੇ ਨੇ ਜੀ। ਅਤੇ ਉਹਦੇ ਕਾਰਨ ਆਪਣੇ ਪੰਜਾਬੀ ਬੱਚੇ ਅਤੇ ਬਹੁਤ ਜ਼ਿਆਦਾ ਕਬੱਡੀ ਤੋਂ ਪਿੱਛੇ ਹਟ ਗਏ, ਬਹੁਤ ਜ਼ਿਆਦਾ ਕੀ ਬਹੁਤ ਹੀ ਜ਼ਿਆਦਾ। ਜਿੱਦਾਂ ਤੁਸੀਂ ਵੀ ਅੱਜ ਆਪਣੇ ਚੈਨਲ ਦੇ ਮਾਧਿਅਮ ਜ਼ਰੀਏ ਤੁਸੀਂ ਮੇਰੀ ਇੱਕ ਇੰਟਰਵਿਊ ਕਰਨ ਆਏ ਹੋ, ਐਵੇਂ ਹੀ ਹੁਣ ਔਨਲਾਈਨ ਇਹ ਆਪਣੇ ਆਪਾਂ ਕਹਿ ਦਈਏ ਵੀ ਇਹ ਲਾਈਵ ਚੈਨਲਾਂ ਦੇ ਉੱਤੇ ਇਹ ਬੰਦੇ ਘਰੇ ਬੈਠੇ ਹੀ ਮੈਚ ਦੇਖ ਲੈਂਦੇ ਨੇ, ਟੂਰਨਾਮੈਂਟਾਂ 'ਤੇ ਉਹ ਇਕੱਠ ਨਹੀਂ ਹੋ ਰਹੇ ਜੋ ਹੋਣੇ ਚਾਹੀਦੇ ਸੀ, ਜੋ ਉਹਨਾਂ ਟਾਈਮਾਂ 'ਚ ਛਿੰਝਾਂ 'ਚ ਹੁੰਦੇ ਸੀ।
ਛੋਟੇ ਹੁੰਦੇ ਕਹਿੰਦੇ ਖੇਡਦੇ ਸੀ ਕਬੱਡੀ, ਖਾਂਦੇ ਸੀ ਰਗੜਾਂ। ਸਾਡੇ ਨਾਲ ਮੌਜੂਦ ਆ ਜੋਨੀ ਗਗੜਾ, ਗੱਲਬਾਤ ਕਰਾਂਗੇ ਉਹਦੇ ਨਾਲ। ਹਾਂਜੀ ਜੋਨੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਧੰਨਵਾਦ ਜੀ, thank you ਜੀ ਬੂਟਾ ਲੱਦੜ ਜੀ ਤੁਹਾਡਾ, ਜੀ ਆਇਆਂ ਆਖਦਾ ਜੀ ਮੈਂ ਆਪਣੇ ਨਗਰ ਵਿੱਚ ਪਹੁੰਚਣ 'ਤੇ ਗਗੜੇ 'ਚ।
ਜੋਨੀ ਜੀ, ਤੁਹਾਡੀ ਜੀਵਨੀ ਬਾਰੇ ਅੱਜ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਵੀ ਤੁਸੀਂ ਕਿੰਨੀ ਕੁ ਉਮਰ 'ਚ ਕਬੱਡੀ ਖੇਡਣ ਲੱਗ ਗਏ ਸੀ?
ਮੈਂ ਐਕਚੁਅਲ ਦੇ ਵਿੱਚ ਜੀ ਮੈਂ 2002 ਤੋਂ ਕਬੱਡੀ ਖੇਡਣੀ ਸ਼ੁਰੂ ਕਰੀ ਆ ਜੀ, 2012-13 ਤੱਕ ਖੇਡੀ ਆ ਜੀ।
ਕਬੱਡੀ ਓ ਖੇਡਦੇ ਹੋ ਕਿ ਅੱਜ ਕੱਲ੍ਹ ਕਰਦੇ ਕੀ ਹੋ ਨਾਲ?
ਨਹੀਂ, ਮੈਂ ਤਾਂ ਜੀ ਪ੍ਰੋਪਰਟੀ ਦਾ ਕੰਮ ਕਰਦਾ ਜੀ ਅਤੇ ਨਾਲ ਦੀ ਨਾਲ ਮੈਂ ਕਬੱਡੀ ਨੂੰ ਸਪੋਰਟ ਕਰਦਾ ਜੀ, ਪ੍ਰਮੋਟ ਕਰਦਾ। ਅਤੇ ਆਪਣਾ ਇੱਕ ਕਲੱਬ ਆ ਜੀ ਬਾਹਰ ਸਰੀ ਕੈਨੇਡਾ ਕਬੱਡੀ ਕਲੱਬ, ਜਿੱਥੋਂ ਦੇ ਆਪਣੇ ਵੱਡੇ ਬਾਈ ਜੀ ਸਾਡੇ ਸਾਬੀ ਕੂਨਰ ਕੈਨੇਡਾ ਜੀ ਅਤੇ ਨਾਲ ਸਾਡੇ ਇੰਟਰਨੈਸ਼ਨਲ ਕਬੱਡੀ ਦੇ ਮਹਾਨ ਪਲੇਅਰ ਭੋਲੂ ਉਟਾਲਾ ਕੈਨੇਡਾ ਜੀ, ਅਤੇ ਉਹਨਾਂ ਦੀ ਬਦੌਲਤ ਨਾਲ ਆਪਣੇ ਸਿਆੜ ਪਿੰਡ ਤੋਂ ਗੁੱਗ ਪੰਚ ਸਿਆੜ ਕੈਨੇਡਾ, ਉਹਨਾਂ ਦੇ ਬ੍ਰਦਰ ਰਾਜਵੰਤ ਕੈਨੇਡਾ ਅਤੇ ਪਵਿੱਤਰ ਕੈਨੇਡਾ ਬਾਈ ਹੁਣੀ, ਉਹਨਾਂ ਦੇ ਚਾਚੂ ਆਪਣੇ ਕਮਲਜੀਤ ਸਿੰਘ ਜੀ ਆੜ੍ਹਤੀਆ ਸਾਹਿਬ ਸਿਆੜ ਤੋਂ ਚੇਅਰਮੈਨ ਸਾਹਿਬ ਸਾਡੇ, ਉਹ ਸਾਡੀ ਕਬੱਡੀ ਨੂੰ ਸਪੋਰਟ ਕਰਦੇ ਆ ਜੀ। ਉਹ ਮੇਰੇ ਪ੍ਰਮੋਟਰ ਨੇ ਵੱਡੇ, ਅਤੇ ਉਹਨਾਂ ਦੀ ਬਦੌਲਤ ਆਪਾਂ ਅੱਜ ਕਬੱਡੀ ਨੂੰ ਅੱਜ ਕੱਲ੍ਹ ਵੱਡੀ ਸਪੋਰਟ ਕਰਦੇ ਹਾਂ ਜੀ ਕਬੱਡੀ ਕੱਪਾਂ 'ਤੇ।
ਹਾਂਜੀ, ਕਬੱਡੀ ਕੱਪਾਂ ਦੇ ਵਿੱਚ ਜਿੱਦਾਂ ਕਿ ਪਹਿਲਾਂ ਹੁੰਦੇ ਜਿਹੜੀ ਕਬੱਡੀ ਕੱਪ ਹੋਇਆ ਕਰਦੇ ਸੀ, ਕਦੇ ਚਮਚੇ ਮਿਲਦੇ ਸੀ, ਕਦੇ ਕੌਲੀਆਂ ਮਿਲਦੀਆਂ, ਕਦੇ ਗਲਾਸ ਮਿਲਦੇ ਸੀ। ਜਿਹੜੇ ਅੱਜ ਦੇ ਕਬੱਡੀ ਕੱਪ ਨੇ ਉਹ ਬੜੀ ਬੁਲੰਦੀਆਂ 'ਤੇ ਪਹੁੰਚ ਗਏ ਨੇ।
ਹਾਂਜੀ।
ਕੋਈ ਬੁਲਟ ਲੈ ਕੇ ਆ ਰਿਹਾ, ਕੋਈ ਮੋਟਰਸਾਈਕਲ ਲੈ ਕੇ ਆ ਰਿਹਾ, ਕੋਈ 50,000 ਤੋਂ ਲੱਖ ਰੁਪਏ ਜਿੱਤ ਗਏ ਵੀ ਇੱਕ ਜਾਫੀ ਨੂੰ ਜਾਂ ਰੇਡਰ ਨੂੰ ਮਿਲਦੇ ਨੇ ਇਹਦੇ ਵਿੱਚ।
ਜਿੱਦਾਂ ਇੱਥੇ ਸਾਡੇ ਬਿਲਕੁਲ ਹੀ ਕਲੋਜ਼ ਆਪਣੇ ਮਾਨਕੀ ਪਿੰਡ ਦੇ ਵਿੱਚ ਕਬੱਡੀ ਕੱਪ ਕਰਵਾਇਆ ਸੀਗਾ ਜੀ ਆਪਾਂ, ਜਿੱਥੇ ਫਸਟ ਪ੍ਰਾਈਜ਼ ਵੀ ਆਪਾਂ ਹੀ ਦਿੱਤਾ ਸੀਗਾ ਜੀ 51,000 ਰੁਪਈਆ। ਉੱਥੇ ਉਟਾਲਾਂ ਵਾਲੇ ਪਿੰਡ ਤੋਂ ਇੰਟਰਨੈਸ਼ਨਲ ਕਬੱਡੀ ਪਲੇਅਰ ਭੋਲੂ ਉਟਾਲਾਂ, ਕਬੱਡੀ ਦੇ ਮਹਾਨ ਜਾਫੀ ਅਤੇ ਰੇਡਰ ਹੋਏ ਨੇ। ਇੰਟਰਨੈਸ਼ਨਲ ਕਬੱਡੀ ਪਲੇਅਰ ਦਾ ਅਸੀਂ ਬੁਲਟ ਮੋਟਰਸਾਈਕਲ ਨਾਲ ਸਨਮਾਨ ਕਰਿਆ ਸੀ ਸਾਡੀ ਫੈਡਰੇਸ਼ਨ ਨੇ।
ਇੱਕ ਓਪਨ ਟੂਰਨਾਮੈਂਟ ਹੁੰਦੇ ਨੇ ਉਹਦੇ ਵਿੱਚ ਵੀ ਇੱਕ ਪਲੇਅਰ ਆਪਣਾ, ਬਾਕੀ ਪਲੇਅਰ ਬਾਹਰਲੇ, ਉਹ ਕੀ ਹੁੰਦਾ ਕਬੱਡੀ ਦੇ ਵਿੱਚ?
ਅਸਲ ਵਿੱਚ ਜੀ ਬਹੁਤ ਟਾਈਮ ਪਹਿਲਾਂ ਇੱਕ ਪਿੰਡ ਚੋਂ ਹੀ ਪਲੇਅਰ ਪੈਦਾ ਹੁੰਦੇ ਸੀਗੇ ਜੀ। ਇੱਕ ਪਿੰਡ ਦੇ ਵਿੱਚੋਂ ਹੀ ਜਾਫੀ ਹੁੰਦੇ ਸੀ, ਪੰਜ ਚਾਰ, ਪੰਜ ਚਾਰ ਰੇਡਰ ਹੁੰਦੇ ਸੀ, 10 ਜਣਿਆਂ ਦੀ ਟੀਮ ਇੱਕ ਪਿੰਡ ਦੇ ਵਿੱਚੋਂ ਹੁੰਦੀ ਸੀਗੀ। ਹੁਣ ਕੀ ਪ੍ਰੋਬਲਮ ਆ ਗਈ, ਪਿੰਡਾਂ ਦੇ ਵਿੱਚ ਬੱਚੇ ਅਬਰੋਡ ਜਾਈ ਜਾਂਦੇ ਆ ਜੀ, ਬਾਹਰ ਜਾਈ ਜਾ ਰਹੇ ਆ। ਸਾਡੀ ਸੱਭਿਅਤਾ ਪੱਛਮੀ ਸੱਭਿਅਤਾ ਦੇ ਵਿੱਚ ਜਾ ਰਹੀ ਹੈ, ਸਾਡੀ ਸੱਭਿਅਤਾ ਪੰਜਾਬੀ ਸੱਭਿਅਤਾ। ਉਹਦੇ ਕਾਰਨ ਹੁਣ ਕਈ ਪਿੰਡਾਂ ਦੇ ਪਲੇਅਰ ਇਕੱਠੇ ਹੋ ਕੇ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਦੋ ਖਿਡਾਰੀ ਬਾਹਰੋਂ, ਤਿੰਨ ਖਿਡਾਰੀ ਬਾਹਰੋਂ, ਹੁਣ ਇੱਕ ਪਿੰਡ ਪਿਓਰ ਨਹੀਂ ਬਣਦੀ। ਹੁਣ ਕਈ ਪਿੰਡਾਂ ਦੀਆਂ ਟੀਮਾਂ ਇਕੱਠੀਆਂ ਹੋ ਕੇ ਇੱਕ ਟੀਮ ਬਣਾਉਂਦੀ ਹੈ।
ਉਹਦੇ ਵਿੱਚ ਜਿਹੜੇ ਆ ਇਨਾਮ ਵੀ ਅਲੱਗ-ਅਲੱਗ ਦਿੱਤੇ ਜਾਂਦੇ ਨੇ?
ਹਾਂਜੀ, ਇਨਾਮ ਤਾਂ ਦਿੱਤੇ ਜਾਂਦੇ ਆ ਜੀ। ਜਿੱਦਾਂ ਹੁਣ ਸਾਡੇ ਇੱਥੇ ਮਾਨਕੀ ਪਿੰਡ ਦੇ ਵਿੱਚ ਕਬੱਡੀ ਕੱਪ ਕਰਵਾਇਆ ਸੀਗਾ ਜੀ ਸਾਡੇ ਜੀਤ ਮਾਨਕੀ ਬਾਈ ਹੁਣਾਂ ਨੇ, ਨਬੀ ਹੁਣੀ ਮਾਨਕੀ ਵਾਲੇ, ਠੀਕ ਹੈ ਜੀ, ਜੱਸ ਮਾਨਕੀ ਕਬੱਡੀ ਇੰਟਰਨੈਸ਼ਨਲ ਕਬੱਡੀ ਪਲੇਅਰ ਨੇ, ਦਰਸ਼ਨ ਕੋਚ ਸਾਹਿਬ ਜੀ ਸਾਡੇ ਵੱਡੇ ਉਸਤਾਦ ਜੀ ਹੋਏ ਨੇ, ਉਹਨਾਂ ਦੀ ਯਾਦ ਦੇ ਵਿੱਚ ਕਬੱਡੀ ਕੱਪ ਕਰਵਾਇਆ ਸੀਗਾ। ਅਤੇ ਉੱਥੇ ਕੀ ਸੀ, ਉੱਥੇ ਫਸਟ ਪ੍ਰਾਈਜ਼ ਅਸੀਂ ਦਿੱਤਾ ਸੀਗਾ ਜੀ 51,000 ਰੁਪਈਆ ਅਤੇ ਬੈਸਟਾਂ ਨੂੰ ਅਸੀਂ 11-11 ਹਜ਼ਾਰ ਦਿੱਤਾ ਸੀਗਾ। ਅਤੇ ਉੱਥੇ ਅਸੀਂ ਜਿੱਦਾਂ ਬੁਲਟ ਮੋਟਰਸਾਈਕਲ ਦੇ ਨਾਲ ਆਪਣੇ ਉਟਾਲਾਂ ਪਿੰਡ ਤੋਂ ਇੰਟਰਨੈਸ਼ਨਲ ਕਬੱਡੀ ਪਲੇਅਰ, ਕਬੱਡੀ ਦੇ ਮਹਾਨ ਪਲੇਅਰ ਕਹੂੰਗਾ ਜੀ ਉਹਨਾਂ ਨੂੰ ਮੈਂ, ਭੋਲੂ ਉਟਾਲਾਂ, ਕਬੱਡੀ ਦੇ ਮਹਾਨ ਪਲੇਅਰ, ਕੋਈ ਅਤਕਥਨੀ ਨਹੀਂ ਵੀ ਉਹਨਾਂ ਨੂੰ ਕੋਈ ਇਸ ਨਾਮ ਤੋਂ ਨਹੀਂ ਜਾਣਦਾ, ਬਾ ਕਮਾਲ ਪਲੇਅਰ। ਅਸੀਂ ਉਹਨਾਂ ਦਾ, ਸਾਡੇ ਪ੍ਰਮੋਟਰਾਂ ਨੇ, ਸਾਡੇ ਸਪੋਰਟਰਾਂ ਨੇ ਕੈਨੇਡਾ ਤੋਂ ਸਾਡੇ ਬਾਈ ਜੀ, ਸਾਡੇ ਸਾਬੀ ਕੂਨਰ ਕੈਨੇਡਾ ਬਾਈ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਜੀ, ਅਤੇ ਆਪਣੇ ਕਮਲਜੀਤ ਆੜ੍ਹਤੀਆ ਸਾਹਿਬ ਸਾਡੇ ਸਿਆੜ ਤੋਂ ਚੇਅਰਮੈਨ ਸਾਹਿਬ, ਸਰੀ ਕਬੱਡੀ ਕਲੱਬ ਗੁੱਗ ਪੰਚ ਸਿਆੜ ਹੋਣੀ ਬਾਈ ਹੋਣੀ ਸਾਡੇ ਕੈਨੇਡਾ ਅੱਜ ਕੱਲ੍ਹ ਸਰੀ 'ਚ ਸੈੱਟ ਨੇ ਜੀ। ਉਹਨਾਂ ਵੱਲੋਂ ਅਸੀਂ ਬੁਲਟ ਮੋਟਰਸਾਈਕਲ ਨਾਲ ਬਾਈ ਜੀ ਨੂੰ ਸਨਮਾਨ ਕਰਿਆ ਸੀਗਾ ਜੀ।
ਅੱਜ ਕੱਲ੍ਹ ਜਿੱਦਾਂ ਕਿ ਕੈਨੇਡਾ ਵੀ ਹੁੰਦੇ ਨੇ, ਅਮਰੀਕਾ ਵੀ ਹੁੰਦੇ ਨੇ, ਬਾਹਰਲੀ ਕੰਟਰੀ ਵੀ ਹੁੰਦੇ ਨੇ, ਉੱਥੇ ਕਹਿੰਦੇ ਤੁਸੀਂ ਜਿਹੜੇ ਕਿ ਪਲੇਅਰਾਂ ਨੂੰ ਸਪੋਰਟ ਵੀ ਕਰਦੇ ਹੋ, ਬਾਹਰ ਸਪੋਂਸਰ ਵੀ ਕਰਦੇ ਹੋ?
ਹਾਂਜੀ, ਮੈਂ ਜਿੱਦਾਂ ਕਿ ਜਿੱਦਾਂ ਮੈਂ USA ਮੇਰੇ ਪ੍ਰਮੋਟਰ ਬੈਠੇ ਨੇ ਜੀ, ਤਰਲੋਚਨ ਧਾਲੀਵਾਲ ਜੀ ਸੁਧਾਰ ਤੋਂ, ਅਤੇ ਕੁਝ ਪ੍ਰਮੋਟਰ ਨੇ, ਮੈਂ ਨਾਮ ਨਹੀਂ ਦੱਸ ਸਕਦਾ, ਉਹਨਾਂ ਨੇ ਮਨਾ ਕਰਿਆ ਹੋਇਆ ਜੀ। ਅਤੇ ਉਹ 14 ਪਲੇਅਰਾਂ ਦੇ ਜੀ ਆਪਾਂ USA ਦੇ ਵੀਜ਼ੇ ਲਵਾਵਾਂਗੇ, ਇਹ ਆਪਣਾ ਹੋਇਆ ਹੋਇਆ। ਪਹਿਲਾਂ ਅਸੀਂ 4 ਪਲੇਅਰ USA ਭੇਜੇ ਸੀਗੇ ਅਤੇ ਕੈਨੇਡਾ ਕਬੱਡੀ ਕਲੱਬ ਤਾਂ ਸਾਡਾ ਹੈਗਾ ਹੀ ਆ ਜੀ, ਸਰੀ ਕਬੱਡੀ ਕਲੱਬ, ਜਿਹੜੇ ਸਾਬੀ ਬਾਈ ਜੀ ਸਾਡੇ, ਉਹ ਤਾਂ ਸਾਡੇ ਪਲੇਅਰ ਲਿਜਾਂਦੇ ਹੀ ਨੇ ਜੀ ਬਾਹਰ। ਉੱਥੇ ਚੇਅਰਮੈਨ ਨੇ ਜੀ ਉਹ ਸਾਡੇ ਕਲੱਬ ਦੇ ਵਾਈਸ ਚੇਅਰਮੈਨ ਨੇ ਅਤੇ ਮੈਂ ਇੰਡੀਆ ਦੇ ਵਿੱਚ ਹਾਂ ਜੀ, ਉਰੇ ਸਾਰਾ ਕੁਛ ਦੇਖਦਾ। ਅਤੇ ਸਾਡੇ ਬਾਈ ਜੀ ਭੋਲੂ ਹੁਣੀ, ਬਾਈ ਜੀ ਉਟਾਲਾਂ ਤੋਂ, ਮੈਂ ਤੁਹਾਨੂੰ ਦੱਸਿਆ।
ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਹੁਣ ਜਿਹੜੀ ਕਬੱਡੀ ਅਲੋਪ ਹੁੰਦੀ ਜਾਂਦੀ ਹੈ।
ਬਿਲਕੁਲ ਅਲੋਪ ਵੀ ਹੋ ਰਹੀ ਆ ਜੀ ਅਤੇ ਆਪਾਂ ਕਹਿ ਦਈਏ ਵੀ ਚਮਕ ਵੀ ਰਹੀ ਆ। ਆਪਾਂ ਇੱਕ ਨੈਗੇਟਿਵਿਟੀ ਦੇਖੀ ਜਾ ਰਹੇ ਹਾਂ, ਪੋਜੀਟਿਵਿਟੀ ਨਹੀਂ ਦੇਖ ਰਹੇ ਆਪਾਂ ਕਬੱਡੀ ਦੇ ਵਿੱਚ ਕੀ ਆ। ਨੈਗੇਟਿਵਿਟੀ ਆਪਾਂ ਕਹੀ ਜਾ ਰਹੇ ਹਾਂ, ਘਰੇ ਬੈਠੇ ਬੋਲੀ ਜਾ ਰਹੇ ਹਾਂ, ਜੋ ਵੀ ਹੈਗਾ ਇੱਕ ਐਜ਼ ਏ ਹੈ ਨਾ ਚੈਨਲ 'ਤੇ ਵੀ ਕਹੀ ਜਾਂਦੀ ਆ ਦੁਨੀਆ ਵੀ ਅਲੋਪ ਹੋ ਰਹੀ ਆ। ਅਲੋਪ ਨਹੀਂ ਹੋ ਰਹੀ ਸਰ, ਬਹੁਤ ਵੱਡੀ ਪ੍ਰਮੋਟ ਹੋ ਰਹੀ ਆ।
ਅਲੋਪ ਹੋਣ ਦਾ ਕਾਰਨ ਇਹ ਕਿਤੇ ਨਾ ਕਿਤੇ ਇਹ ਨਹੀਂ ਹੈਗਾ ਵੀ ਬੱਚੇ ਜਿਹੜੇ ਮੁੰਡੇ ਨੇ ਅੱਜ ਕੱਲ੍ਹ ਦੇ ਜਿੰਮ 'ਚ ਜਾ ਰਹੇ ਨੇ, ਗੇਮਾਂ ਵੱਲ ਘੱਟ ਪੈ ਰਹੇ ਨੇ, ਬਾਹਰ ਨੂੰ ਜ਼ਿਆਦਾ ਜਾ ਰਹੇ ਨੇ।
ਹਾਂਜੀ, ਬਾਹਰ ਨੂੰ ਜ਼ਿਆਦਾ ਜਾ ਰਹੇ ਨੇ। ਇਹੀ ਤੁਸੀਂ ਸਹੀ ਕਿਹਾ ਸਰ, ਲੱਦੜ ਸਾਹਿਬ। ਅਸਲ ਪਤਾ ਕੀ ਗੱਲ ਆ ਜੀ, ਹੁਣ ਪਲੇਅਰ ਅੱਗੇ ਪਲੇਅਰ ਇੱਕ ਘਰ ਦੇ ਵਿੱਚੋਂ, ਇੱਕ ਜੱਟ ਘਰਾਣੇ ਚੋਂ, ਇੱਕ ਮਿਡਲ ਕਲਾਸ ਫੈਮਿਲੀ ਚੋਂ ਪੈਦਾ ਹੁੰਦਾ ਸੀ। ਹੁਣ ਕੀ ਹੋ ਰਿਹਾ ਜੀ, ਸਾਰੇ ਇੱਕੋ ਬੱਚਾ ਇੱਕ ਨੂੰ ਹੀ ਬਾਹਰ ਭੇਜੀ ਜਾ ਰਹੇ ਨੇ ਜੀ, ਉਹ ਪਲੇਅਰ ਕਿੱਥੋਂ ਬਣ ਜਾਊਗਾ? ਉਹੀ ਕਾਰਨ ਆ ਗਿਆ ਨਾ ਜਿਹੜੀ ਤੁਸੀਂ ਮੈਨੂੰ ਪਹਿਲਾਂ ਪੁੱਛਿਆ ਵੀ ਇੱਕ ਪਿੰਡ ਅੱਗੇ ਇੱਕ ਪਿੰਡ ਪਿਓਰ ਹੁੰਦੀ ਸੀ। ਪਿਓਰ ਦਾ ਮਤਲਬ ਵੀ ਇੱਕੋ ਪਿੰਡ ਦੇ ਪਲੇਅਰ ਹੁੰਦੇ ਸੀਗੇ, ਇੱਕੋ ਪਿੰਡ ਦੇ ਵਿੱਚ ਉਹ ਖੇਡਦੇ ਸੀ, ਇੱਕੋ ਪਿੰਡ 'ਚ ਕੁੱਦਦੇ ਸੀ। ਹੁਣ ਉਹ ਚੀਜ਼ਾਂ ਰਹੀਆਂ ਹੀ ਨਹੀਂ ਗੀਆਂ ਪਿੰਡਾਂ ਦੇ ਵਿੱਚ, ਦੁਆਬਾ ਖਾਲੀ ਹੋ ਗਿਆ, ਮਾਲਵੇ 'ਚ ਇਹ ਚੀਜ਼ ਚੱਲ ਪਈ।
ਕਿਤੇ 2.5 ਇੰਚ ਦੀ ਜਿਹੜੀ ਸਿਰਿੰਜ ਹੈ, ਕਿਤੇ ਉਹ ਤਾਂ ਨਹੀਂ ਪੰਜਾਬ ਨੂੰ ਖਤਮ ਕਰ ਰਹੀ ਹੁਣ ਖਿਡਾਰੀਆਂ ਨੂੰ?
ਕਰ ਰਹੀ ਹੈ ਜੀ, ਕਰ ਰਹੀ ਹੈ। ਪਤਾ ਕੀ ਗੱਲ ਆ ਜੀ, ਸਾਡੇ ਪੰਜਾਬੀ ਕਹਿ ਦਈਏ ਲਾਈ ਲੱਗ ਨੇ, ਸਾਡੇ ਬੱਚੇ ਲਾਈ ਲੱਗ ਨੇ, ਬਹੁਤ ਛੇਤੀ ਮਗਰ ਲੱਗਦੇ ਆ। ਕੀ ਹੁੰਦਾ ਹੁਣ ਜਿੰਮਾਂ ਦੇ ਵਿੱਚ ਟਰੈਂਡ ਚੱਲ ਰਿਹਾ ਵੀ ਮੇਰਾ ਬਈ 16 ਇੰਚ ਦਾ ਡੌਲਾ, ਉਹ ਕਹਿੰਦਾ ਤੇਰਾ 18 ਦਾ ਕਰ ਦਿੰਦੇ ਆ। ਇੱਥੇ ਹੀ ਬੰਦਿਆਂ ਨੇ ਕਾਰਖਾਨੇ ਖੋਲ੍ਹੇ ਹੋਏ ਨੇ ਉਹਨਾਂ ਚੀਜ਼ਾਂ ਦੇ, ਜਿੱਥੇ ਇਹ ਮੈਡੀਸਨਾਂ ਬਣਦੀਆਂ ਨੇ, ਜਿੱਥੇ ਇਹ ਟੀਕੇ, ਡਰੱਗ ਟੀਕੇ ਯੂਜ਼ ਹੋ ਰਹੇ ਨੇ। ਠੀਕ ਆ ਜੀ, ਉਹ ਬੱਚੇ ਨਵੀਂ ਉਮਰ ਦੇ 17 18 ਸਾਲ ਦੇ ਹੁੰਦੇ ਨੇ, ਉਹਨਾਂ ਨੂੰ ਗਿਆਨ ਨਹੀਂ ਹੁੰਦਾ। ਫਿਰ ਉਹ ਕਹਿੰਦੇ ਨੇ ਲੈ ਵੀ ਤੇਰੇ ਆਹ ਲਾ ਦਿੰਦੇ ਆ, ਤੇਰੇ ਆਹ ਬੈਲ ਲਾ ਦਿੰਦੇ ਆ, ਤੇਰੇ ਆਹ ਟੀਕਾ ਲਾ ਦਿੰਦੇ ਆ, ਤੇਰੇ ਆਹ ਲਾ ਦਿੰਦੇ ਆ, ਤੇਰੇ ਸਮਾਨ ਲਾ ਦਿੰਦੇ ਆ। ਸਮਾਨ ਲਾ ਲਾ ਕੇ ਸੱਤਿਆਨਾਸ਼ ਕਰਤਾ ਜਵਾਕਾਂ ਦਾ ਜੀ। ਆਉਣ ਵਾਲੇ ਟਾਈਮ ਉਹਨਾਂ ਦੇ ਬੱਚੇ ਨਹੀਂ ਪੈਦਾ ਹੋਣੇ। ਇਹ ਬਹੁਤ ਵੱਡਾ ਕਾਰਨ ਹੋਊਗਾ ਕਬੱਡੀ ਦਾ।
ਕਹਿੰਦੇ ਕਬੱਡੀ ਦੇ ਵਿੱਚ ਵੀ ਜਿਹੜੇ ਪਲੇਅਰ ਖੇਡਦੇ ਨੇ ਉਹ ਵੀ ਆਮ ਨਹੀਂ ਖੇਡਦੇ ਹੈਗੇ, ਉਹਨਾਂ ਕੁਛ ਨਾ ਕੁਛ ਲਾ ਕੇ ਖੇਡਦੇ ਨੇ ਉਹ ਵੀ ਤਾਂ ਹੀ ਝੋਟਾ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਲਾ ਕੇ ਖੇਡਦੇ ਨੇ। ਪਰ ਇੱਥੇ ਇੱਕ ਗੱਲ ਹੋਰ ਆ ਲੱਦੜ ਸਾਹਿਬ, ਆਪਾਂ ਸਾਰੇ ਪਲੇਅਰਾਂ ਨੂੰ ਨਹੀਂ ਇਹ ਗੱਲ ਕਹਿ ਸਕਦੇ। ਉਹ ਜਿਵੇਂ ਕਹਿੰਦੇ ਨੇ ਦੋ ਚਾਰ ਹੋਣ, ਦੋ ਚਾਰ ਹੈਗੇ ਆ, ਜ਼ਰੂਰ ਹੈਗੇ ਆ ਜੀ ਦੋ ਚਾਰ, ਪਰ ਸਾਰੇ ਪਲੇਅਰ ਨਹੀਂ ਐਵੇਂ ਦੇ ਹੈਗੇ।
ਬਹੁਤ ਪਲੇਅਰ ਨੇ ਜਿਹੜੇ ਖਾੜਿਆਂ 'ਚੋਂ ਪੈਦਾ ਹੋ ਕੇ ਮੱਲ ਬਣ ਕੇ ਆਉਂਦੇ ਆ। ਅੱਜ ਦੀ ਤੁਸੀਂ ਇੱਕ ਤਾਜ਼ੀ ਐਗਜ਼ਾਮਪਲ ਲੈ ਲਓ ਜੀ, ਬਿਲਕੁਲ ਲੇਟੈਸਟ ਆਪਣੇ ਜੱਸਾ ਪੱਟੀ, ਕਿਆ ਬਾ ਕਮਾਲ, ਜਿਹਨੂੰ ਕੋਈ ਢਾਹ ਨਹੀਂ ਸਕਦਾ ਜੀ। ਅਰਜੁਨਾ ਅਵਾਰਡੀ ਨੇ ਉਹ, ਆਪਣੇ ਹਿੰਦੁਸਤਾਨ ਦਾ ਪਲੇਅਰ ਆ ਉਹ। ਇਰਾਨ ਤੋਂ ਪਲੇਅਰ, ਇਰਾਨ ਤੋਂ ਭਲਵਾਨ ਆ ਕੇ ਵੀ ਜ਼ੋਰ ਲਾ ਕੇ ਥੱਕ ਗਏ, ਉਹ ਢਹਿਆ ਨਹੀਂ ਗਾ। ਕਿੱਡਾ ਮਿਹਨਤੀ ਪਲੇਅਰ ਆ ਉਹ ਜੀ, ਕਿੱਡਾ ਉਹਦਾ ਤਪ ਕਰਿਆ ਹੋਇਆ। ਜੱਸੇ ਪੱਟੀ ਨੂੰ ਦੇਖ ਕੇ ਇੱਕ ਮੈਸੇਜ ਆ। ਕਬੱਡੀ ਦੇ ਵਿੱਚ ਦੇਖ ਲਓ ਜੀ, ਗੁਰਲਾਲ ਘਨੌਰ, ਕਿੱਡਾ ਮਹਾਨ ਪਲੇਅਰ ਦੁਨੀਆ ਦਾ, ਉਹ ਵੀ ਭੀਸ਼ਮ ਪਿਤਾਮਾ। ਅੱਜ ਕੱਲ੍ਹ ਉਹ MLA ਨੇ ਆਪ ਪਾਰਟੀ 'ਚ, ਅਤੇ ਉਹਨਾਂ ਦੀ ਐਡੀ ਮਿਹਨਤ ਦੀ ਗੁਰਲਾਲ ਦੇ ਤਾਂ ਪੱਟਾਂ ਤੋਂ ਦੇਖਣਾ ਪੈਂਦਾ ਸੀ ਵੀ ਗੁਰਲਾਲ ਆਹ ਮਿਹਨਤ। ਅਤੇ ਸਾਡੇ ਇੱਥੇ ਬਿਲਕੁਲ ਹੀ ਕੋਲ ਬਹੁਤ ਮਿਹਨਤ ਆਪਣੇ ਉਟਾਲਾ ਪਿੰਡ ਤੋਂ ਲਾਡੀ ਉਟਾਲਾ, ਇੰਟਰਨੈਸ਼ਨਲ ਕਬੱਡੀ ਪਲੇਅਰ, ਪਹਿਲਾ ਵਰਲਡ ਕੱਪ ਖੇਡਿਆ ਹੋਇਆ ਪਲੇਅਰ ਬਾਈ ਜੀ ਸਾਡੇ ਸੀਨੀਅਰ, ਸਾਡੇ ਇੰਟਰਨੈਸ਼ਨਲ ਕਬੱਡੀ ਪਲੇਅਰ। ਉਸੇ ਪਿੰਡ ਤੋਂ ਤੁਹਾਨੂੰ ਦੱਸਿਆ ਮੈਂ ਭੋਲੂ ਉਟਾਲਾ ਇੰਟਰਨੈਸ਼ਨਲ ਕਬੱਡੀ ਪਲੇਅਰ, ਮਿਹਨਤ ਨਾਲ ਇਹੋ ਸਟਾਰ ਬਣੇ ਨੇ। ਸਾਡਾ ਬਿਲਕੁਲ ਗਵਾਂਢ ਦੇ ਵਿੱਚ ਗੋਪੀ ਮਾਨਕੀ, ਕਿੱਡਾ ਨਾਮ ਕਰਿਆ ਜੀ ਉਸ ਬੰਦੇ ਨੇ, ਉਹਨੇ ਬਾ ਕਮਾਲ ਮਿਹਨਤ ਕਰੀ ਆ ਜੀ। ਮਤਲਬ ਸਾਰੇ ਨਹੀਂ ਹੈਗੇ, ਪਰ ਹੈਗੇ ਜ਼ਰੂਰ ਨੇ।
ਇੱਕ ਪਿੱਛੇ ਨੌਜਵਾਨ ਆ ਲਲਹੇੜੀ ਦਾ ਸੁਖਮਨ, ਉਹ ਵੀ ਵਧੀਆ ਨਾਂ ਕਮਾਇਆ, ਵਧੀਆ ਵਰਲਡ ਦੇ ਵਿੱਚ ਨਾਂ ਹੋਏ, ਧੂਮਾਂ ਪਾਈਆਂ ਨੇ ਉਹਨੇ ਮੁੰਡੇ ਨੇ।
ਹਾਂ, ਬਿਲਕੁਲ। ਸੁਖਮਨ ਤੇ ਨਾਲ ਤਾਂ ਮੈਂ ਖੇਡਿਆ, ਅਸੀਂ ਇਕੱਠੇ ਖੇਡਦੇ ਰਹੇ ਹਾਂ ਜੀ, ਸਾਡਾ ਬਚਪਨ ਇਕੱਠਿਆਂ ਦਾ ਸੀਗਾ। ਚਲੋ ਉਹ ਵੱਡੇ ਲੈਵਲ 'ਤੇ ਚਲੇ ਗਿਆ ਇੰਟਰਨੈਸ਼ਨਲ, ਮੈਂ ਨਹੀਂ ਜਾ ਸਕਿਆ ਹੈ ਨਾ ਜੀ, ਬਟ ਉਹ ਵਾਕਈ ਹੀ ਇੰਟਰਨੈਸ਼ਨਲ ਪਲੇਅਰ ਨੇ ਜੀ। ਸੁਖਮਨ ਪਿੰਡ ਲਲਹੇੜੀ ਦਾ ਕੋਈ ਬਹੁਤ ਮਸ਼ਹੂਰ ਹੋਇਆ, ਬਹੁਤ ਵੱਡਾ ਉਹਨੇ ਨਮਾਨਣਾ ਖੱਟਿਆ ਸੁਖਮਨ ਬਾਈ, ਨਿਮਰਤਾ ਸਾਧ ਬੰਦਾ। ਅਤੇ ਉਹਨੇ ਪਲੇਅਰੀ ਦੇ ਨਾਲ ਨਾਲ ਇੱਕ ਵੱਡੀ ਚੀਜ਼ ਖੱਟੀ ਆ ਭਾਜੀ, ਮੈਂ ਤੁਹਾਨੂੰ ਹੋਰ ਦੱਸਦਾ। ਉਸ ਬੰਦੇ ਦੇ ਕਹੇ 'ਤੇ ਕਬੱਡੀ ਪ੍ਰਮੋਟਰ ਵੀਜ਼ੇ ਦੇਣ ਲੱਗ ਗਏ ਸੀ ਪਲੇਅਰਾਂ ਨੂੰ ਵੀ ਇਸ ਏਰੀਏ ਦੇ ਵਿੱਚ ਜੇ ਸੁਖਮਨ ਪਿੰਡ ਲਲਹੇੜੀ ਵਾਲਾ ਕਿਸੇ ਵੀ ਪਲੇਅਰ ਨੂੰ ਹੱਥ ਰੱਖ ਦੂਗਾ ਤਾਂ ਉਹ ਕੈਨੇਡਾ। KS ਮੱਖਣ ਕਲੱਬ ਦੇ ਵਿੱਚੋਂ ਬਾਈ ਜੀ ਖੇਡਿਆ, ਬਾ ਕਮਾਲ ਏ।
ਪੰਜਾਬ ਦੇ ਵਿੱਚ ਵੀ ਕੋਈ ਟੂਰਨਾਮੈਂਟ ਕੋਈ ਕਰਾਇਆ ਕਬੱਡੀ ਦਾ?
ਹਾਂਜੀ ਬਿਲਕੁਲ, ਪੰਜਾਬ ਦੇ ਵਿੱਚ ਜੀ ਆਪਾਂ ਪੂਰੇ ਪੰਜਾਬ ਦੇ ਵਿੱਚ ਜੀ ਕਬੱਡੀ ਦੀ ਲੀਗ ਕਰਵਾਈ ਸੀਗੀ, ਜਿਹੜੀ ਕਿ ਸਾਡੇ ਬਾਈ ਜੀ ਸੀਨੀਅਰ ਬਾਈ ਸਾਬੀ ਕੂਨਰ ਕੈਨੇਡਾ ਅਤੇ ਭੋਲੂ ਉਟਾਲਾ ਇੰਟਰਨੈਸ਼ਨਲ ਕਬੱਡੀ ਪਲੇਅਰ, ਮਹਾਨ ਪਲੇਅਰ ਬਾਈ ਜੀ ਸਾਡੇ, ਅਤੇ ਨਾਲ ਉਹਨਾਂ ਦੇ ਬਿਲਕੁਲ ਮੈਂ ਸੀਗਾ ਦਾਸ ਤੁਹਾਡਾ। ਅਤੇ ਅਸੀਂ ਇੱਕ ਪੰਜਾਬ ਦੇ ਵਿੱਚ ਇੱਕ ਲਹਿਰ ਚਲਾਈ ਸੀ, 21 ਸਾਲੀ ਲੀਗ ਕਰਵਾਈ ਸੀ ਅਸੀਂ ਕਬੱਡੀ ਦੀ, ਜਿਹਦੇ ਵਿੱਚ 21 ਸਾਲੇ ਬੱਚਿਆਂ ਨੂੰ ਪਹਿਲਾ ਇਨਾਮ 1 ਲੱਖ ਰੁਪਈਆ ਸਾਡੇ ਸੀਨੀਅਰ, ਸਾਡੇ ਵੱਡੇ ਪ੍ਰਮੋਟਰ ਕਾਲਾ ਬਾਗੜੀਆਂ ਬਾਈ ਜੀ, ਜਿਨ੍ਹਾਂ ਨੇ ਪਹਿਲਾ ਇਨਾਮ 1 ਲੱਖ ਰੁਪਈਆ ਦਿੱਤਾ ਭੋਲੂ ਉਟਾਲਾ ਵਾਲੇ ਇੰਟਰਨੈਸ਼ਨਲ ਕਬੱਡੀ ਪਲੇਅਰ ਦੇ ਕਹੇ 'ਤੇ। ਦੂਜਾ ਇਨਾਮ ਸਾਡੇ ਬਾਈ ਜੀ ਕਾਕਾ ਸ਼ੇਖ ਦੌਲਤ ਜੀ, ਜਿਨ੍ਹਾਂ ਦੀ ਅਕੈਡਮੀ ਆ ਜਗਰਾਉਂ, ਕਾਕਾ ਸ਼ੇਖ ਦੌਲਤ ਜੀ ਬਾਈ ਜੀ ਹੁਣਾਂ ਵੱਲੋਂ ਦੂਜਾ ਇਨਾਮ ਦਿੱਤਾ ਗਿਆ। ਦੋ ਮੋਟਰਸਾਈਕਲ ਸਾਨੂੰ ਬਾਈ ਜੀ ਸਾਡੇ, ਇੱਕ ਮੋਟਰਸਾਈਕਲ ਸਾਬੀ ਕੂਨਰ ਕੈਨੇਡਾ ਸਾਡੇ ਕਬੱਡੀ ਕਲੱਬ, ਦੂਜਾ ਮੋਟਰਸਾਈਕਲ ਸਾਡੇ ਸਰੀ ਕਬੱਡੀ ਕਲੱਬ, ਸਾਡੇ ਅੰਕਲ ਜੀ ਸਿਆੜ ਤੋਂ ਕਮਲਜੀਤ ਸਿੰਘ ਜੀ ਸਿਆੜ ਚੇਅਰਮੈਨ ਸਾਹਿਬ ਸਾਡੇ, ਅਤੇ ਉਹਨਾਂ ਦੇ ਬੇਟੇ ਰਾਜਾ ਬਾਈ ਜੀ ਸਾਡੇ, ਗੁੱਗ ਪੰਚ ਸਿਆੜ ਬਾਈ ਸਾਡਾ ਸਰੀ ਦੇ ਵਿੱਚ ਸੈੱਟ ਨੇ, ਰਾਜਵੰਤ ਬਾਈ ਕੈਨੇਡਾ, ਸੋਨੂ ਮੁਸ਼ਕਾਬਾਦ ਪ੍ਰਧਾਨ ਸਾਡਾ ਬਾਈ, ਤੇ ਮਨਦੀਪ ਬਰਵਾਲਾ ਬਾਈ ਸਾਡਾ, ਇਹਨਾਂ ਨੇ ਸਾਨੂੰ ਦੂਜਾ ਮੋਟਰਸਾਈਕਲ ਦਿੱਤਾ ਜੀ, ਜਿਹੜਾ ਕਿ ਅਸੀਂ ਬੱਚਿਆਂ ਨੂੰ ਮੋਟਰਸਾਈਕਲ ਦਿੱਤੇ। ਨੌ ਜਗ੍ਹਾ ਅਸੀਂ ਪੰਜਾਬ ਦੇ ਵਿੱਚ ਕਬੱਡੀ ਕੱਪ ਕਰਾਏ, ਉਹ ਨੌ ਜਗ੍ਹਾ ਭਾਜੀ ਕਰਵਾਏ, 10ਵੀਂ ਜਗ੍ਹਾ ਅਸੀਂ ਸਮਰਾਲੇ ਆ ਕੇ ਸਮਾਪਤੀ ਕਰੀ ਉਹਦੀ। ਉਹਦੇ ਵਿੱਚ ਬਹੁਤ ਇੱਕ ਪੰਜਾਬ ਨੂੰ ਪਹਿਲਾ ਹੋਇਆ, ਉਹ ਫਸਟ ਹੋਇਆ ਜੀ ਪੰਜਾਬ ਦੇ ਵਿੱਚ, ਜਿਹਨੇ ਧੁੰਮਾਂ ਪਾਤੀਆਂ ਸੀਗੀਆਂ। ਉਹਨੂੰ ਕਰਵਾਉਣ ਵਾਲਾ ਸਾਡਾ ਬਾਈ, ਸੀਨੀਅਰ ਬਾਈ ਸਾਡਾ ਉਟਾਲਾਂ ਪਿੰਡ ਤੋਂ ਭੋਲੂ ਉਟਾਲਾਂ, ਇੰਟਰਨੈਸ਼ਨਲ ਕਬੱਡੀ ਪਲੇਅਰ, ਜੋ ਕਿ ਪਾਕਿਸਤਾਨ ਵੀ ਖੇਡੇ ਨੇ, ਕੈਨੇਡਾ ਵੀ ਖੇਡੇ ਨੇ, ਇੰਗਲੈਂਡ ਵੀ ਖੇਡੇ ਨੇ, ਵੱਡੇ ਲੈਵਲ 'ਤੇ ਖੇਡੇ ਨੇ। ਉਹ ਬਾਈ ਜੀ ਸਾਡੇ ਸੀਨੀਅਰ ਤੇ ਨਾਲ ਉਹਨਾਂ ਦੇ ਸੀਗੇ, ਆਪਾਂ ਰਲ ਕੇ ਕਰਵਾਇਆ ਸਾਰਾ ਕੁਛ।
ਅੱਜ ਕੱਲ੍ਹ ਕੀ ਕਰਾ ਰਹੇ ਹੋ? ਕੋਈ ਨਵਾਂ ਕਰਾ ਰਹੇ ਹੋ ਹੁਣ? ਤਿਆਰੀ ਹੈਗੀ ਕੋਈ ਨਵੀਂ ਚੀਜ਼ ਕਰਾਉਣ ਦੀ?
ਅੱਜ ਕੱਲ੍ਹ ਫਿਲਹਾਲ ਤਾਂ ਜੀ ਮੈਂ ਪਿੰਡ ਦੇ ਵਿੱਚ ਹੀ ਸਪੋਰਟ ਕਰੀ ਆ ਬੱਚਿਆਂ ਨੂੰ। ਇਸ ਵਾਰ 100 ਬੱਚੇ ਨੂੰ ਫੁੱਟਬਾਲ ਦੇ ਸਟੱਡ ਦਿੱਤੇ ਜੀ, 100 ਨੂੰ ਹੀ ਡਰੈਸਾਂ ਦਿੱਤੀਆਂ ਜੀ, ਕਿੱਟਾਂ ਪੂਰੀਆਂ, ਤੇ ਹੋਰ ਉਹਨਾਂ ਨੂੰ ਫੁੱਟਬਾਲਾਂ ਦਿੱਤੀਆਂ ਜੀ, 20 ਫੁੱਟਬਾਲਾਂ ਦੇਤੀਆਂ ਜੀ ਆਪਾਂ, 20 ਤੋਂ 25 ਦੇਤੀਆਂ ਹੋਣਗੀਆਂ ਜੀ, ਜੋ ਵੀ ਆ। ਤੇ ਉਸ ਤੋਂ ਬਾਅਦ ਬਾਕੀ ਅਜੇ ਪਿੰਡ 'ਚ ਹੀ ਸਪੋਰਟ ਕਰ ਰਹੇ ਹਾਂ ਜੀ। ਕਬੱਡੀ ਕੱਪਾਂ ਦੇ ਤਾਂ ਸਾਰਿਆਂ 'ਤੇ ਸਪੋਰਟ ਕਰੀਦੀ ਹੈ ਜੀ ਆਪਾਂ ਜਾ ਕੇ, ਕਿਤੇ ਨਾ ਕਿਤੇ ਬੈਸਟ ਨੂੰ ਕੁਛ ਦੇਈਦਾ, ਕਿਤੇ ਨਾ ਕਿਤੇ ਆਪਣੇ ਅਨਾਉਂਸਰ ਨੇ ਜੀ, ਆਪਣੇ ਓਮ ਕੜਿਆਣਾ ਜੀ, ਇੰਟਰਨੈਸ਼ਨਲ ਅਨਾਉਂਸਰ ਸਾਡੇ ਬਾਈ ਜੀ, ਸਾਡਾ ਬਹੁਤ ਪਿਆਰਾ, ਹਰ ਇੱਕ ਕੱਪਾਂ 'ਚ ਉਹਦੀ ਸਪੋਰਟ ਵੀ ਹੁੰਦੀ ਆ ਤੇ ਅਸੀਂ ਵੀ ਉਹਨੂੰ ਸਪੋਰਟ ਕਰਦੇ ਹਾਂ। ਠੀਕ ਆ ਜੀ।
ਜਾਂਦੇ ਜਾਂਦੇ ਹੁਣ ਕੀ ਮੈਸੇਜ ਦੇਣਗੇ ਸਾਡੀ ਚੈਨਲ ਨੂੰ ਤੇ ਜਿਹੜੇ ਦੇਖਦੀ ਆਡੀਅੰਸ?
ਮੈਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਜੀ, ਤੁਹਾਡੇ ਚੈਨਲ the thank you, ਜੀ ਆਇਆਂ ਤੁਹਾਨੂੰ, ਤੁਸੀਂ ਇੱਕ ਬੜੇ ਨਿਮਾਣੇ ਜਿਹੇ ਬੰਦੇ ਦੀ ਇੰਟਰਵਿਊ ਕਰੀ। ਤੇ ਮੈਂ ਮੈਸੇਜ ਦਊਂਗਾ ਜੀ, ਮੈਂ ਯੂਥ ਨੂੰ ਮੈਸੇਜ ਦਊਂਗਾ ਭਾਜੀ। ਜਿੱਦਾਂ ਅੱਜ ਕੱਲ੍ਹ ਬੜੇ 16-17 ਸਾਲ ਦੇ, 15-14 ਸਾਲ ਦੇ ਬੱਚੇ ਬਾਈਕ ਚੱਕਦੇ ਨੇ ਜਾਂ ਕੁੜੀਆਂ ਐਕਟਿਵਾ ਚੱਕਦੀਆਂ ਨੇ, ਕਾਲਜ ਜਾਂਦੀਆਂ ਨੇ ਜਾਂ ਸਕੂਲ ਜਾਂਦੀਆਂ ਨੇ ਭਾਜੀ, ਉਹ ਚਾਬੀ ਚੱਕ ਕੇ ਚਲੇ ਜਾਂਦੇ ਨੇ, ਉਸ ਤੋਂ ਬਾਅਦ ਉਹ ਵਾਪਸ ਨਹੀਂ ਆਉਂਦੇ। ਸਮਝੇ ਜੀ ਤੁਸੀਂ ਗੱਲ? ਮਤਲਬ ਉਹ ਬੋਡੀ ਓ ਆਉਂਦੀ ਆ ਉਹਨਾਂ ਦੀ, ਉੱਥੋਂ ਲਾਸ਼ ਆਉਂਦੀ ਆ। ਮੈਂ ਡਾਇਰੈਕਟ ਕਹੂੰਗਾ ਜੀ, ਪੂਰੇ ਪੰਜਾਬ ਨੂੰ ਮੇਰਾ ਮੈਸੇਜ ਆ ਇਹ ਵੀ ਉੱਥੇ ਕੀ ਪ੍ਰੋਬਲਮ ਆਉਂਦੀ ਆ, ਉਹਨਾਂ ਨੂੰ ਨਹੀਂ ਡਰਾਈਵ ਦਾ ਪਤਾ ਹੁੰਦਾ, ਉਹਨਾਂ ਨੂੰ ਉਹਨਾਂ ਦੀਆਂ ਫੈਮਿਲੀ 'ਚ ਉਹਨਾਂ ਨੂੰ ਕੋਈ ਗਾਈਡਰ ਨਹੀਂ ਹੈਗਾ ਸਕੂਲਾਂ ਦੇ ਵਿੱਚ। ਮਤਲਬ ਗਾਈਡਰ ਦੀ ਬਹੁਤ ਲੋੜ ਆ ਬਹੁਤ। ਮੈਂ ਉਹਨਾਂ ਬੱਚਿਆਂ ਬਾਰੇ ਬੜੇ, ਉਹਨਾਂ ਨੇ ਲਾਡਾਂ ਨਾਲ ਉਹਨਾਂ ਨੂੰ ਪਾਲਿਆ ਜਾਂਦਾ ਮਾਂ ਬਾਪ ਵੱਲੋਂ, ਹੈ ਨਾ, ਕਿੰਨੇ ਲਾਡ ਪਿਆਰ ਨਾਲ ਆਪਾਂ ਪਾਲਦੇ ਹਾਂ। ਮੇਰੇ ਵੀ ਖੁਦ ਧੀ ਆ, ਗੁਰਨਾਜ ਕੌਰ ਮੇਰੀ ਬੇਟੀ ਆ, ਮੈਂ ਬੜੀ ਕੇਅਰ ਕਰਦਾ, ਹੈ ਨਾ, ਹਰ ਇੱਕ ਤੁਸੀਂ ਵੀ ਕੇਅਰ ਕਰਦੇ ਹੋ, ਸਾਰੇ ਆਪਾਂ ਕੇਅਰ ਕਰਦੇ ਹਾਂ ਆਪਣੇ ਬੱਚਿਆਂ ਦੀ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਆਪਾਂ ਉਹਨਾਂ ਦੀ ਕੇਅਰ ਕਰੋ।
ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ। ਤੁਸੀਂ ਇਹ ਵੀਡੀਓ ਨੂੰ ਪਹਿਲਾਂ ਤਾਂ ਦੇਖੋ, ਵੱਧ ਤੋਂ ਵੱਧ ਸ਼ੇਅਰ ਕਰੋ ਕਿ ਹੋ ਸਕੇ ਕਿਸੇ ਦਾ ਭਲਾ ਹੋ ਸਕੇ। ਬਹੁਤ ਬਹੁਤ ਧੰਨਵਾਦ ਜੀ।